ਅੱਜ ਅਸੀਂ ਸਵੇਰ ਤੋਂ ਨਿਊਜ਼ ਚੈਨਲਸ ਤੇ ਇੱਕ ਸਿਆਸੀ ਡਰਾਮਾ ਦੇਖ ਰਹੇ ਹਾਂ। ਦਿੱਲੀ ਦਾ ਮੁੱਖ ਮੰਤਰੀ ਅਰਵਿੰਦ Kejriwal ਅਸਤੀਫਾ ਦੇ ਦੇਗਾ। ਮੈਂ ਸਮਝਣਾ ਕਿ ਇਹ ਹਰਿਆਣਾ ਚੁਣਾਵ ਨੂੰ ਦੇਖਦੇ ਹੋਏ ਹਰਿਆਣਾ ਦੇ ਵੋਟਰਾਂ ਦੀ ਸਹਿਮਤੀ ਲੈਣ ਵਾਸਤੇ ਇਹ ਇੱਕ ਮਗਰਮੱਛ ਦੇ ਆਂਸੂ ਹੈ, ਸਿਰਫ ਇੱਕ ਸਿਆਸੀ ਦਾਅ ਪੇਚ ਹੈ। ਕਿਉਂਕਿ ਇਹ ਗੱਲ ਅਰਵਿੰਦ Kejriwal ਤੇ ਉਸਦੇ ਜਿਹੜੇ ਵੀ ਵਰਕਰ ਹੈ, ਉਹਦੀ ਜਿਹੜੀ ਪਾਰਟੀ ਹੈ, ਉਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਜੋ ਹਾਲਾਤ ਅਸੀਂ ਪੰਜਾਬ ਦੇ ਬਣਾਏ ਹੈ, ਆਮ ਆਦਮੀ ਪਾਰਟੀ ਨੇ ਜੋ ਰੱਜ ਕੇ ਲੁੱਟਿਆ ਪੰਜਾਬ ਦੇ ਖਜ਼ਾਨੇ ਨੂੰ, ਬਾਕੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਲੜਨ ਵਾਸਤੇ ਕਿਸ ਤਰ੍ਹਾਂ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਗਿਆ। ਆਏ ਦਿਨ ਪੰਜਾਬ ਦੇ ਅੰਦਰ ਲੁੱਟ ਖੋਹ ਹੋ ਰਹੀ ਹੈ, ਕਦੀ ਕਿਸੇ ਦੀ ਚੈਨ ਲੁੱਟੀ ਜਾਂਦੀ ਹੈ, ਕਦੀ ਕਿਸੇ ਦਾ ਮੋਬਾਈਲ ਲੁੱਟਿਆ ਜਾਂਦਾ ਹੈ। ਸਰੇਆਮ ਉੱਥੇ ਗੈਂਗਸਟਰ ਦੁਕਾਨਾਂ ਵਾਲਿਆਂ ਨੂੰ ਲੁੱਟ ਕੇ ਉਹਨਾਂ ਨੂੰ ਗੋਲੀਆਂ ਮਾਰ ਰਹੇ ਹੈ। ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਜਿੱਥੇ ਉੱਥੇ ਗੈਂਗਸਟਰ ਨੇ, ਉਹ ਲੋਕਾਂ ਨੂੰ ਮਾਰਦੇ ਪਏ ਆ। ਇੱਥੇ ਤੱਕ ਕਿ ਬਿਸ਼ਨੋਈ ਵਰਗੇ ਖਤਰਨਾਕ ਜਿਹੜਾ ਗੈਂਗਸਟਰ ਹੈ, ਜਿਸ ਨੇ ਸਿੱਧੂ ਮੂਸੇਵਾਲੇ ਦਾ ਕਤਲ ਕਰਾਇਆ, ਐਸੇ ਗੈਂਗਸਟਰ ਦਾ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਜਾਂਦਾ ਹੈ। ਅੱਜ ਪੰਜਾਬ ਕਰੋੜਾਂ ਰੁਪਏ ਦੇ ਕਰਜ਼ੇ ਦੇ ਅੰਦਰ ਹੈ। ਇਸ ਦਾ ਅਸਰ ਅਰਵਿੰਦ Kejriwal ਨੂੰ ਪਤਾ ਹੈ ਕਿ ਹਰਿਆਣਾ ਚੁਣਾਵ ਦੇ ਉੱਤੇ ਪਏਗਾ, ਕਿਉਂਕਿ ਜੋ ਹਾਲਾਤ ਉਹਨੇ ਕਿਸਾਨਾਂ ਦੇ ਬਣਾਏ ਪੰਜਾਬ ਦੇ ਅੰਦਰ, ਅੱਜ ਵੀ ਜੋ ਕਿਸਾਨ ਹਰਿਆਣਾ ਬਾਰਡਰ, ਪੰਜਾਬ ਬਾਰਡਰ ਤੇ ਬੈਠੇ ਹੋਏ ਹੈ, ਕਿਸ ਤਰ੍ਹਾਂ ਜਿਹੜੀ ਹਰਿਆਣਾ ਦੀ ਬੀਜੇਪੀ ਦੀ ਸਰਕਾਰ ਹੈ, ਉਸਨੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ, ਇੱਥੋਂ ਤੱਕ ਕਿ ਨਕਲੀਆਂ ਗੋਲੀਆਂ ਤੱਕ ਬਰਸਾਈਆਂ, ਕੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਕਿਸਾਨਾਂ ਦੀ ਮੌਤ ਵੀ ਹੋਈ, ਪਰ ਅੱਜ ਤੱਕ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਾਲੇ ਦੀ ਸਰਕਾਰ ਹੈ, ਜਿਹੜਾ ਉਹਦਾ ਚੇਲਾ ਭਗਵੰਤ ਮਾਨ, ਨਿਖੱਥ ਸੀਐਮ ਮੈਂ ਕਹਾਂਗਾ ਜਿਹੜਾ ਪੰਜਾਬ ਦਾ, ਉਹਨੇ ਅੱਜ ਤੱਕ ਹਰਿਆਣਾ ਦੀ ਜਿਹੜੀ ਪੁਲਿਸ ਹੈ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਕੋਰਟ ਕਚਹਿਰੀ ਨਹੀਂ ਕੀਤੀ। ਇਹ ਸਭ ਗੱਲਾਂ ਨੂੰ ਦੇਖਦੇ ਹੋਏ ਅੱਜ ਅਰਵਿੰਦ Kejriwal ਨੇ, ਜਿਹੜਾ ਲਾਲਾ ਜਿਹਨੂੰ ਮੈਂ ਆਖਦਾ, ਜਿਵੇਂ ਉਹਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨੂੰ ਟੋਪੀਆਂ ਪਾਈਆਂ, ਉਹ ਇਹੀ ਸਭ ਕੁਝ ਹਰਿਆਣਾ ਦੇ ਅੰਦਰ ਕਰਨਾ ਚਾਹੁੰਦਾ। ਕਿਉਂਕਿ ਅੱਜ ਕਿਤੇ ਨਾ ਕਿਤੇ ਇਹ ਗੱਲ ਆਪਾਂ ਸਮਝਦੇ ਹਾਂ ਕਿ ਜੋ ਹਾਲਾਤ ਪੰਜਾਬ ਦੇ ਅੰਦਰ ਹੈ, ਕਿਸ ਤਰ੍ਹਾਂ ਅੰਦਰੋਂ ਬੀਜੇਪੀ ਔਰ ਆਮ ਆਦਮੀ ਪਾਰਟੀ ਕਿਉਂ ਖਿਚੜੀ ਹੋਏ ਹੋਏ ਹੈ, ਆਪਸ 'ਚ ਇਕੱਠੇ ਹੋ ਕੇ ਬੀਜੇਪੀ ਏ ਪਾਰਟੀ, ਲਾਲੇ ਦੀ ਸਰਕਾਰ ਆਮ ਆਦਮੀ ਪਾਰਟੀ, Kejriwal ਬੀ ਪਾਰਟੀ, ਦੋਨੋਂ ਮਿਲ ਕੇ ਆ ਲੋਕਾਂ ਨੂੰ, ਦੇਸ਼ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਆ। ਇਸੇ ਤਰ੍ਹਾਂ ਜੇ ਪੰਜਾਬ, ਹਰਿਆਣਾ ਦੇ, ਮਾਫ ਕਰਨਾ, ਹਰਿਆਣਾ ਦੇ ਅੰਦਰ ਕਰਨਾ ਚਾਹੁੰਦੇ ਆ, ਉੱਥੇ ਆਮ ਆਦਮੀ ਪਾਰਟੀ ਬੀਜੇਪੀ ਨਾਲ ਮਿਲ ਕੇ ਇਹ ਸਿਆਸੀ ਜਿਹੜਾ ਦਾਅ ਪੇਚ ਖੇਡਿਆ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦੇਗਾ, ਉੱਥੇ ਦੀ ਸਿਰਫ ਵੋਟਾਂ ਖਰਾਬ ਕਰਨਾ ਚਾਹੁੰਦੇ ਆ। ਮੈਂ ਹਰਿਆਣਾ ਦੇ ਲੋਕਾਂ ਨੂੰ ਕਹਾਂਗਾ ਕਿ ਸਾਵਧਾਨ ਦੀ ਲੈਣ ਦੀ ਲੋੜ ਹੈ। ਅੱਜ ਤੁਹਾਡੇ ਸਾਹਮਣੇ ਲਾਲਾ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੱਚਾਈ ਹੈ, ਉਹ ਤੁਹਾਡੇ ਸਾਹਮਣੇ ਹੈ। ਤੁਹਾਡੇ ਹੀ ਬਾਰਡਰ ਤੇ ਕਿਸਾਨ ਅੱਜ ਵੀ ਬੈਠੇ ਹੋਏ ਹੈ, ਪਰ ਅੱਜ ਤੱਕ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਪੰਜਾਬ ਦੇ ਹਾਲਾਤ ਦੇਖ ਲਓ, ਕੀ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ ਕਿ ਪੰਜਾਬ ਦੇ ਅੰਦਰ ਕੋਈ ਸੜਕ ਤੇ ਚੱਲਦਾ ਵੀ ਡਰਦਾ ਕਿ ਕੋਈ ਸਾਡੇ ਕੋਲੋਂ ਪੈਸੇ ਲੁੱਟ ਕੇ ਲੈ ਜਾਏਗਾ, ਕੋਈ ਗਨਪੱਟੀ ਤੇ ਗਨ ਰੱਖ ਦੇਗਾ। ਅੱਜ ਇਹ ਹਾਲਾਤ ਹੈ ਪੰਜਾਬ ਦੇ। ਮੈਂ ਹਰਿਆਣਾ ਦੇ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਇਹ ਲਾਲੇ ਦੀ ਸਰਕਾਰ ਤੋਂ ਔਰ ਬੀਜੇਪੀ ਦੀ ਸਰਕਾਰ ਤੋਂ ਬਚ ਕੇ ਰਹਿਣਾ। ਇਹ ਤੁਹਾਨੂੰ ਸਿਰਫ ਗੁੰਮਰਾਹ ਕਰਨ ਆਣਗੇ।